ਆਸ਼ੂ ਜੀ ਅਤੇ ਸੰਜੀਵ ਅਰੋੜਾ ਜੀ, ਮੁਕਾਬਲਾ ਚੰਗਾ ਕੀ?
ਮੈਂ ਲੁਧਿਆਣੇ ਦੇ ਵਿੱਚ ਅੱਜ ਆਪਣੇ ਗਰੀਬ ਪਰਿਵਾਰਾਂ 'ਚ ਆਇਆ। ਖਾਸ ਤੌਰ 'ਤੇ ਸਾਡੀ ਜਿਹੜੀ ਬਾਜੀਗਰ ਬਰਾਦਰੀ ਹੈ, ਇਹਨਾਂ ਵਿੱਚ ਸ਼ਿੰਗਾਰਾ ਰਾਮ ਜੀ ਦਾ ਬਜ਼ੁਰਗ ਹੁੰਦੇ ਸੀ ਸਾਡੇ, ਉਹਨਾਂ ਦਾ ਪਰਿਵਾਰ ਹੈ। ਸਾਡੇ ਮੋਰਿੰਡੇ ਦੇ ਵਿੱਚ ਇਹਨਾਂ ਦੀਆਂ ਰਿਸ਼ਤੇਦਾਰੀਆਂ, ਖਾਸ ਤੌਰ 'ਤੇ ਇਹਨਾਂ ਨੂੰ ਮਿਲਣ ਆਇਆ। ਜਿੰਨਾ ਇਸ ਸਰਕਾਰ ਨੇ ਗਰੀਬਾਂ ਦਾ, ਖਾਸ ਤੌਰ 'ਤੇ ਧਰਮਸੋਤ ਜੀ ਜਿਹੜੇ ਕਿ ਸਾਡੀ ਇਸ ਬਰਾਦਰੀ ਵਿੱਚੋਂ ਹੈ, ਅਤੇ ਆਸ਼ੂ ਜੀ ਦਾ, ਖਾਸ ਤੌਰ 'ਤੇ ਸ਼ਹਿਰੀ ਲੋਕਾਂ ਦਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਬਿਨਾਂ ਕਿਸੇ ਕਾਰਨ ਤੋਂ ਅੰਦਰ ਰੱਖਿਆ, ਇੰਨਾ ਕਦੇ ਕਿਸੇ ਸਰਕਾਰ ਨੇ ਨੁਕਸਾਨ ਨਹੀਂ ਕੀਤਾ। ਸੋ ਅੱਜ ਮੌਕਾ ਹੈ ਇਹਨਾਂ ਨੂੰ ਸਬਕ ਸਿਖਾਉਣ ਦਾ। ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਸਬਕ ਸਿਖਾਵਾਂਗੇ।
ਤੇ ਇੱਕ ਸਰ ਦੇਖਿਆ ਜਾਵੇ, ਜਿਹੜੀਆਂ ਛੋਟੀਆਂ ਜਾਤਾਂ ਸੀ ਉਹਨਾਂ ਦਾ 2% ਜਿਹੜਾ ਕੋਟਾ ਸੀ, ਉਹ ਵੀ ਇਹਨਾਂ ਨੇ ਕਰ ਦਿੱਤਾ।
ਪਹਿਲਾਂ ਬਾਜੀਗਰ ਬਰਾਦਰੀ ਨੂੰ ਨੌਕਰੀਆਂ ਦੇ ਵਿੱਚ, ਸਰਕਾਰੀ ਕੰਮਾਂ ਦੇ ਵਿੱਚ 2% ਕੋਟਾ ਅਲੱਗ ਮਿਲਦਾ ਸੀ। ਜਿਸ ਦਿਨ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਉਹ ਕੋਟਾ ਬੰਦ ਕਰਤਾ ਅਤੇ ਹੁਣ ਬਾਜੀਗਰ ਬਰਾਦਰੀ ਦਾ ਕੋਈ ਮੁੰਡਾ ਨਾ ਭਰਤੀ ਹੋਵੇ, ਨਾ ਉਹਨੂੰ ਕੋਈ ਨੌਕਰੀ ਮਿਲੇ, ਨਾ ਹੀ ਉਹਨੂੰ ਕੋਈ ਕੰਮ ਮਿਲੇ। ਇਹ ਸਰਕਾਰ ਨੇ ਬੜੀ ਭਾਰੀ ਸੱਟ ਮਾਰੀ ਹੈ ਦਲਿਤ ਵਰਗ 'ਤੇ, ਰਵਿਦਾਸੀਆ ਵਰਗ 'ਤੇ, ਬਾਲਮੀਕ ਵਰਗ 'ਤੇ ਅਤੇ ਸਾਡੇ ਜਿਹੜੇ ਕਬੀਰ ਪੰਥੀ ਲੋਕ ਹੈ, ਭਗਤ ਜਿਨ੍ਹਾਂ ਨੂੰ ਅਸੀਂ ਕਹਿੰਦੇ, ਉਹ ਸਾਡੇ ਪਰਿਵਾਰਾਂ 'ਤੇ ਇਹਨਾਂ ਨੇ ਬਹੁਤ ਬੜੀ ਲੱਤ ਮਾਰੀ ਹੈ।
ਤੇ ਸਰ ਕੀ ਲੱਗਦਾ, ਜਿਹੜੇ ਜਿਮਨੀ ਚੋਣਾਂ ਨੇ, ਕੀ ਲੱਗਦਾ ਮੁਕਾਬਲਾ ਇਸ ਵਾਰੀ ਲੱਗਦਾ ਵੀ ਰਾਜਨੀਤੀ?
ਮੈਂ ਲੁਧਿਆਣੇ ਦੇ ਲੋਕਾਂ ਨੂੰ ਇੱਕ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਇਹ ਅਰੋੜਾ ਹੈ, ਇਹ ਪਹਿਲਾਂ ਹੀ ਰਾਜ ਸਭਾ ਦਾ ਮੈਂਬਰ ਹੈ। ਇਹਨੂੰ ਜਿਤਾ ਕੇ ਤੁਸੀਂ ਅੱਧਾ ਕਾਹਨੂੰ ਕਰਨਾ ਹੈ? ਉਹਦੇ ਨਾਲੋਂ ਚੰਗਾ ਤੁਸੀਂ ਦੋ ਲੀਡਰ ਲਓ, ਆਸ਼ੂ ਨੂੰ ਜਿਤਾਓ, ਉਹ ਨਾਲੇ ਉਹ ਰਾਜ ਸਭਾ ਦਾ ਮੈਂਬਰ ਹੈ ਜੀ ਹਾਰ ਕੇ ਤੁਸੀਂ
ਚਰਨ ਸਿੰਘ ਚੰਨੀ ਜਿੰਦਾਬਾਦ, ਚਰਨ ਸਿੰਘ ਚੰਨੀ
ਆਸ਼ੂ ਜਿੱਤ ਜੇਗਾ, MLA ਬਣੇਗਾ, ਆਉਣ ਵਾਲੀ ਸਰਕਾਰ ਦਾ ਚਾਨਣ ਮੁਨਾਰਾ। ਪਹਿਲੇ ਦੋ ਤਿੰਨ ਬੰਦੇ ਜਿਹੜੇ ਸਹੁੰ ਚੱਕਣਗੇ ਮੇਨ, ਉਹਨਾਂ ਵਿੱਚ ਅਗਲੀ ਵਾਰੀ ਆਸ਼ੂ ਨੇ ਆਉਣਾ। ਅਤੇ ਜੇ ਤੁਸੀਂ ਅਰੋੜੇ ਨੂੰ ਜਿਤਾ ਦਿੰਦੇ, ਉਹ ਤੁਹਾਡੇ ਕੋਲ ਤੇ ਲੁਧਿਆਣੇ ਕੋਲ ਤੇ ਰਾਜ ਸਭਾ ਦੀ ਮੈਂਬਰੀ ਵੀ ਜਾਣੀ ਹੈ। ਇਸ ਕਰਕੇ ਉਹ ਹਾਰ ਕੇ ਜਿੱਤ ਜੇਗਾ ਅਤੇ ਆਸ਼ੂ ਜਿੱਤ ਕੇ ਵੱਡਾ ਹੋ ਜਾਏਗਾ ਅਤੇ ਲੁਧਿਆਣੇ ਦਾ ਮਾਣ ਵਧੇਗਾ।
ਅੱਛਾ, 2027 ਦੀ ਜਿਹੜੀ ਚੋਣਾਂ ਆ ਰਹੀਆਂ ਨੇ, ਸਰਕਾਰ ਬਣਾਓਗੇ ਕਾਂਗਰਸ ਦੀ ਅਗਰ ਜਿਹੜਾ ਇਹ ਕੋਟਾ ਇਹਨਾਂ ਦਾ ਰੱਦ ਕੀਤਾ, 2% ਵਾਪਸੀ ਕੀਤਾ ਜਾਵੇ?
ਸਾਡੀ ਅਗਲੀ ਕਾਂਗਰਸ ਦੀ ਸਰਕਾਰ ਆਉਣੀ। ਕਾਂਗਰਸ ਹਮੇਸ਼ਾ ਸ਼ਹਿਰੀ ਲੋਕਾਂ ਦੇ ਅਤੇ ਗਰੀਬ ਲੋਕਾਂ ਦੇ ਹੱਕ 'ਚ ਖੜ੍ਹਦੀ ਹੈ। ਕਾਂਗਰਸ ਨੇ ਅੱਤਵਾਦ ਦੀ ਲੜਾਈ ਲੜੀ ਹੈ। ਕਾਂਗਰਸ ਨੇ ਹਮੇਸ਼ਾ ਗਰੀਬਾਂ ਦੇ ਨਾਲ ਖੜ੍ਹ ਕੇ ਉਹਨਾਂ ਦੇ ਨਾਲ ਰਿਜ਼ਰਵੇਸ਼ਨ ਵੀ ਦਿੱਤੀ। ਖਾਸ ਤੌਰ 'ਤੇ ਬਾਜੀਗਰ ਬਰਾਦਰੀ ਦਾ ਜਿਹੜਾ 2% ਕੋਟਾ ਖਤਮ ਕੀਤਾ। ਇੱਕ ਵਾਰ ਮੌਕਾ ਆ ਜਾਵੇ, ਅਸੀਂ ਇਹ ਦੁਬਾਰੇ 'ਤੇ ਲਾਗੂ ਕਰ ਦਾਂਗੇ।
ਸਰਦਾਰ ਚਰਨਜੀਤ ਸਿੰਘ ਚੰਨੀ
ਜੀ।
ਕਾਫੀ ਤੁਸੀਂ ਆਪਣੇ ਮੁੱਦੇ ਵੀ ਰੱਖੇ ਆ ਵੀ 2027 'ਚ ਸਰਕਾਰ ਬਣਦੀ ਹੈ, ਜਿਹੜਾ 2% ਕੋਟਾ ਜਿਹੜਾ ਰੱਦ ਕੀਤਾ ਸਰਕਾਰ ਨੇ, ਉਹਦੇ ਬਾਰੇ ਗੱਲਾਂ ਹੋਈਆਂ।
ਜਿਵੇਂ ਕਿ ਸਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਡੇ ਨਿਵਾਸ ਤੇ ਪਹੁੰਚੇ ਅਤੇ ਉਹ ਵਾਅਦਾ ਕਰਕੇ ਗਏ ਹਨ ਕਿ ਜੇ ਅਗਲੀ ਵਾਰ 2027 'ਚ ਸਾਡੀ ਸਰਕਾਰ ਆਂਦੀ ਹੈ, ਜਿਹੜਾ 2% ਕੋਟਾ ਇਹਨਾਂ ਨੇ ਸਾਡਾ ਰੱਦ ਕੀਤਾ, ਸਭ ਤੋਂ ਪਹਿਲਾਂ ਇਹ ਬਹਾਲ ਕਰਾਂਗੇ। ਔਰ ਜਿੰਨੀਆਂ ਬਰਾਦਰੀਆਂ ਬੈਠੀਆਂ ਮੇਰੀਆਂ ਸਾਰੀਆਂ ਜਿੰਨੀਆਂ ਸਹਿਯੋਗੀ ਬਰਾਦਰੀਆਂ ਨੇ, ਸਭ ਦੇ ਨਾਲ ਪਹਿਲਾਂ ਵੀ ਚੱਲਿਆ ਤੇ ਹੁਣ ਵੀ ਚੱਲਾਂਗੇ। ਸਾਡੀ ਕਾਂਗਰਸ ਪਾਰਟੀ ਸ਼ੁਰੂ ਤੋਂ ਹੀ ਗਰੀਬਾਂ ਦੀ ਹਮਾਇਤ ਕਰਦੀ ਆਈ ਹੈ।
ਤੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਵੀ ਸਾਧੂ ਸਿੰਘ ਧਰਮਸੋਤ ਵੀ ਉਹਨਾਂ ਦੇ ਸਮਾਜ ਦੇ ਵਿੱਚ ਤੇ ਭਾਈਚਾਰੇ ਦੇ ਨਾਲ ਪੂਰੀ ਸਾਂਝ ਹੈ, ਤੇ ਅੱਜ ਪਹੁੰਚੇ ਆ ਤੇ ਗੱਲਾਂ ਬਾਤਾਂ ਵੀ ਕਿਤੇ ਕਿਹਦੇ ਹੱਕ ਦੇ ਵਿੱਚ ਆਏ ਸੀ ਅੱਜ?
ਅੱਜ ਸਾਬਕਾ ਮੁੱਖ ਮੰਤਰੀ ਸਰ ਚਰਨਜੀਤ ਸਿੰਘ ਚੰਨੀ ਭਾਰਤ ਭੂਸ਼ਣ ਆਸ਼ੂ ਦੀ ਇਲੈਕਸ਼ਨ ਮੁਹਿੰਮ ਦੇ ਵਿੱਚ ਆਏ ਹਨ ਅਤੇ ਉਹਨਾਂ ਵਾਸਤੇ ਬੋਲ ਕੇ ਗਏ ਹਨ ਅਤੇ ਉਹਨਾਂ ਵਾਸਤੇ ਇਹ ਕਿਹਾ ਕਿ ਦੱਬ ਜ਼ੋਰ ਨਾਲ ਵੋਟਾਂ ਵੋਟਾਂ ਪਵਾ ਕੇ ਤੇ ਇਹ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਾਮਯਾਬ ਕਰਾਓ। ਜੈ।